ਬੋਲੋ ਹਰੇ
ਜੈ ਸ਼੍ਰੀ ਖਾਟੂ ਸ਼ਾਮ। ਸ਼ਾਮ ਪਰਿਵਾਰ ਰਜਿਸਟਰਡ ਤਿੰਨ ਸੌ ਅਠੱਤਰ ਬਟਾਲਾ ਵੱਲੋਂ ਸ੍ਰੀ ਖਾਟੂ ਸ਼ਾਮ ਜੀ ਔਰ ਸ੍ਰੀ ਸਾਲਾਸਰ ਬਾਲਾ ਜੀ ਕੀ ਕਿਰਪਾ ਸੇ ਤੀਸਰੀ ਬੱਸ ਯਾਤਰਾ ਬਟਾਲਾ ਤੋਂ ਰਵਾਨਾ ਹੋਈ ਜੈਕਾਰਿਆਂ ਦੇ ਨਾਲ। ਕੀ ਕੁਝ ਕਿਹਾ ਸ਼ਾਮ ਪ੍ਰੇਮੀਆਂ ਨੇ, ਸੁਣਾਉਂਦੇ ਹਾਂ ਤੁਹਾਨੂੰ। ਅਤੇ ਜੈਕਾਰਿਆਂ ਦੇ ਨਾਲ ਜਿਹੜੀ ਇਹ ਬੱਸ ਰਵਾਨਾ ਹੋਈ ਬਟਾਲਾ ਤੋਂ, ਖਾਟੂ ਸ਼ਾਮ ਦੀ ਕਿਰਪਾ ਦੇ ਨਾਲ ਤੀਸਰੀ ਬੱਸ ਯਾਤਰਾ ਜਿਹੜੀ ਇਹ ਜਾ ਰਹੀ ਹੈ। ਦੇਖੋ ਕਿੱਦਾਂ ਜੈਕਾਰਿਆਂ ਦੇ ਨਾਲ ਖਾਟੂ ਸ਼ਾਮ ਜੀ, ਸਾਲਾਸਰ ਬਾਲਾ ਜੀ ਦੇ ਦਰਸ਼ਨਾਂ ਨੂੰ ਬਟਾਲਾ ਤੋਂ ਹੋਈ ਰਵਾਨਾ ਬੱਸ। ਤੁਸੀਂ ਦੇਖਦੇ ਹੋ PUNJAB ਚੁਰਾਸੀ ਲਾਈਵ, ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ।
ਆਲੂ ਸਿੰਘ ਕੋ ਪ੍ਰੇਮ ਸੇ ਕਰੇ ਸ਼ਾਮ ਕੋ ਧਿਆਨ, ਸ਼ਾਮ ਭਗਤ ਪਾਵੇ, ਸ਼ਾਮ ਕਿਰਪਾ ਸੇ ਮਾਨ, ਸ਼ਾਮ ਭਗਤ ਪਾਵੇ ਸਦਾ, ਸ਼ਾਮ ਕਿਰਪਾ ਸੇ ਮਾਨ। ਬੋਲੀਏ ਹਾਰੇ ਕੇ
ਹਰੇ ਕੀ ਜੈ, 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 ਜੈ,
ਦਾਤਾਰ ਕੀ ਕੁਮਾਰ ਕੀ बनाने वाले की को दिलाने वाले की के लाल की ਜੈ ਸ਼੍ਰੀ ਸ਼ਾਮ,
ਜੈ, ਜੈ, ਜੈ ਸ਼੍ਰੀ ਸ਼ਾਮ,
ਜੈ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਬੋਲੋ ਹਰੇ ਕੇ ਸਹਾਰੇ ਕੀ ਜੈ,
ਨਹੀਂ, ਇਹ ਛੋੜਾ।
ਸਵਾਰ ਕੀ ਜੈ, बनाने वाले की जय, को दिलाने वाले की जय, जय श्री श्याम, जय श्री श्याम,
ਨਰੇਸ਼ ਕੀ ਜੈ, ਦੀਨ ਬਾਂਧਾਰੀ ਕੀ ਜੈ, ਗੌਰੀ ਕੇ ਲਾਲ ਕੀ ਜੈ, ਲੱਖ ਦਾਤਾਰ
के सहारे की, शीश के दानी की, मोरवी के लाल की, लख दातार की, नीले घोड़े वाले की, खाटू नरेश की जय। श्री श्याम।
ਮੇਰਾ ਨਾਮ ਲੱਕੀ ਸ਼ਰਮਾ ਜੀ। ਇਹ ਸਮੂਹ ਸ਼ਾਮ ਪ੍ਰੇਮੀਆਂ ਦਾ ਉਹਨਾਂ ਦਾ ਆਪਣਾ ਪਰਿਵਾਰ ਸ਼ਾਮ ਪਰਿਵਾਰ, ਜੋ ਕਿ ਸਾਰਿਆਂ ਦੇ ਪਿਆ- ਅਹ ਪਿਆਰ ਦੇ ਨਾਲ ਜਿਹੜਾ ਵਾ ਐਤਕੀ ਤੀਸਰੀ ਬੱਸ ਯਾਤਰਾ ਜਿਹੜੀ ਹੈ ਚੱਲੀ ਹੈ। ਪਹਿਲਾਂ ਇੱਕ ਯਾਤਰਾ ਜਿਹੜੀ ਹੈ ਬੱਸ ਜਿਹੜੀ ਹੈ ਜਾਂਦੀ ਸੀ। ਯਾਤਰਾ ਦੇ ਵਿੱਚ ਬਾਬਾ ਜੀ ਦੀ ਕਿਰਪਾ ਦੇ ਨਾਲ, ਸ਼ਾਮ ਪ੍ਰੇਮੀਆਂ ਦਾ ਪਿਆਰ ਹੀ ਬਾਬਾ ਜੀ ਦੇ ਨਾਲ, ਇਸ ਸਾਲ ਜਿਹੜੀ ਹੈ ਦੋ ਜਿਹੜੀਆਂ ਵਾ ਬੱਸਾਂ ਚੱਲੀਆਂ ਨੇ ਤੇ ਹਜੇ ਵੀ ਫੋਨ ਜਿਹੜੇ ਆ ਉਹ ਆ ਰਹੇ ਸੀ ਤੇ ਤੀਜੀ ਬੱਸ ਯਾਤਰਾ ਦੀ ਵੀ ਜਿਹੜੀ ਹੈ ਤੀਜੀ ਨਾਲ ਬੱਸ ਹੋਰ ਤਿਆਰ ਹੋਣ ਦੀ ਜਿਹੜੀ ਹੈ ਪਲੈਨਿੰਗ ਹੈਗੀ। ਬਾਬਾ ਜੀ ਸੁੱਖ ਰੱਖਣ, ਅਗਲੇ ਸਾਲ ਆਪਣਾ ਜਿਹੜਾ ਵਾ ਕਾਫਲਾ ਇਦਾਂ ਹੀ ਵੱਡਾ ਹੁੰਦਾ ਰਹੇ ਤੇ ਪੰਜਵੀਂ ਪੰਜ ਛੇ ਬੱਸਾਂ ਜਿਹੜੀਆਂ ਵਾ ਉਹ ਨਾਲ ਅਗਲੇ ਸਾਲ ਜਿਹੜੀਆਂ ਉਹ ਜਾਣਗੀਆਂ ਬਾਬਾ ਜੀ। ਦੇਖੋ ਜੀ, ਇੱਥੇ ਛੋਟੀ ਚੀਜ਼ ਪਾਣੀ ਤੋਂ ਲੈ ਕੇ ਹਰ ਇੱਕ ਫੈਸਿਲਿਟੀ ਜਿਹੜੀ ਹੈ ਬੱਸਾਂ ਦੇ ਵਿੱਚ ਅੰਦਰ ਲੈਸ ਹੈ। ਸਾਰੀਆਂ ਚੀਜ਼ਾਂ ਜਿਹੜਾ ਵਾ ਉਹ ਖਾਣ ਪੀਣ ਦਾ ਸਮਾਨ ਵੀ ਨਾਲ ਦਿੱਤਾ ਗਿਆ ਵਾ। ਹੁਣ ਇਸ ਤੋਂ ਬਾਅਦ ਆਪਣਾ ਵਾ ਕਿ ਇਹ ਇਹ ਆਪਣਾ ਨੌ ਵਜੇ ਨਾਲ ਜਿਹੜਾ ਵਾ ਕਿ ਇਹਨਾਂ ਨੂੰ ਡਿਨਰ ਕਰਾਇਆ ਜਾਏਗਾ ਬਠਿੰਡੇ ਮਹਾਰਾਜਾ ਦੇ ਵਿੱਚ। ਉਸ ਤੋਂ ਬਾਅਦ ਆਪਣਾ ਜਿਹੜਾ ਵਾ ਕਿ ਫਿਰ ਅੱਗੇ ਚਾਹ ਪਾਣੀ ਦਾ ਪ੍ਰੋਗਰਾਮ ਹੈਗਾ ਵਾ। ਉਸ ਤੋਂ ਬਾਅਦ ਖਾਟੂ ਜੀ ਜਿਹੜਾ ਵਾ ਅੱਠ ਤਰੀਕ ਨੂੰ ਯਾਤਰਾ ਜਿਹੜੀ ਹੈ ਪਹੁੰਚੇਗੀ। ਅੱਠ ਤਰੀਕ ਉੱਥੇ ਜਿਹੜਾ ਵਾ ਕਿ ਉੱਥੇ ਆਪਣਾ ਹੋਟਲ ਹੈਗੇ ਨੇ, ਉੱਥੇ ਇਹਨਾਂ ਨੂੰ ਸਾਰਿਆਂ ਨੂੰ ਰਹਿਣ ਸਹਿਣ ਦਾ ਸਾਰਾ ਪ੍ਰੋਗਰਾਮ ਉੱਥੇ ਹੋਏਗਾ। ਉਸ ਤੋਂ ਬਾਅਦ ਬਾਬਾ ਜੀ ਦੇ ਦਰਸ਼ਨਾਂ ਤੋਂ ਬਾਅਦ ਆਪਣਾ ਨੌ ਤਰੀਕ ਨੂੰ ਜਿਹੜਾ ਸਾਲਾਸਰ ਬਾਲਾ ਜੀ ਵਾਸਤੇ ਯਾਤਰਾ ਜਿਹੜੀ ਜਾਏਗੀ। ਸਾਲਾਸਰ ਤੋਂ ਮੱਥਾ ਟੇਕ ਕੇ ਫਿਰ ਬਟਾਲਾ ਨੂੰ ਜਿਹੜੀ ਹੈ ਯਾਤਰਾ ਰਵਾਨਾ ਹੋਏਗੀ। ਦੇਖੋ ਜੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਾਬਾ ਹਾਰੇ ਕਾ ਸਹਾਰਾ ਵਾ। ਉਸ ਬਾਬੇ ਨੇ ਇੰਨੀ ਕੁ ਕਿਰਪਾ ਕੀਤੀ ਹੈ ਕਿ ਇਸ ਯਾਤਰਾ ਦੇ ਵਿੱਚ ਐਸੇ ਵੀ ਹੈਗੇ ਨੇ ਕਿ ਜਿਹੜੇ ਆਪਣਾ ਵਾ ਕਿ ਬਾਬਾ ਜੀ ਦੇ ਆਸ਼ੀਰਵਾਦ ਨਾਲ ਜਿਹੜੇ ਕਿ ਆਪਣਾ ਨਹੀਂ ਵੀ ਜਾ ਸਕਦੇ, ਬਾਬਾ ਜੀ ਦੇ ਆਸ਼ੀਰਵਾਦ ਨਾਲ ਜਾ ਸਕਦੇ ਆ। ਉਹ ਜੋ ਵੀ ਕਰਦਾ ਉਹ ਬਾਬਾ ਜੀ ਕਰਦੇ ਨੇ। ਅਸੀਂ ਲੋਕ ਆਪਣੇ ਆਪ ਦੇ ਵਿੱਚ ਮਾਣ ਕਰ ਦਿੰਦੇ ਆ ਕਿ ਅਸੀਂ ਕਰਦੇ ਆ, ਉਹ ਕਰਨ ਵਾਲਾ ਬਾਬਾ, ਕਰਾਉਣ ਵਾਲਾ ਬਾਬਾ ਵਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਪ੍ਰਭੂ ਦੇ ਕਾਰਜ ਵਿੱਚ ਸਾਰਿਆਂ ਨੂੰ ਵੱਧ ਚੜ੍ਹ ਕੇ ਜਿਹੜਾ ਵਾ ਉਹ ਆਪਣਾ ਸਹਿਯੋਗ ਕਰਨਾ ਚਾਹੀਦਾ ਹੈ। ਜੈ ਸ਼੍ਰੀ ਰਾਮ।
ਅਨੂਪ ਬਾਂਸਲ। ਇਹ ਤੀਸਰੀ ਬੱਸ ਯਾਤਰਾ ਜਾ ਰਹੀ ਹੈ ਖਾਟੂ ਸ਼ਾਮ ਸਾਲਾਸਰ ਧਾਮ। ਬੋਲੋ ਹਾਰੇ ਕੇ ਸਹਾਰੇ ਕੀ ਜੈ। ਇਹ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਕੀਤਾ ਹੈ। ਬਹੁਤ ਇੱਕ ਕਹਿੰਦੇ ਨੇ ਜੋੜਨ ਵਾਲਾ ਕੀਤਾ ਇਹਨਾਂ ਨੇ। ਠੀਕ ਹੈ ਜੀ, ਮਹਾਰਾਜ ਕਰੇ ਇਹਨਾਂ ਦੀ ਬੱਸ ਯਾਤਰਾ ਚੱਲਦੀ ਰਹੇ, ਇਹਨਾਂ ਤੇ ਕਿਰਪਾ ਬਣਾਏ ਰੱਖੇ ਖਾਟੂ ਸ਼ਾਮ ਸਾਲਾਸਰ ਧਾਮ ਵਾਲਾ, ਇਹਨਾਂ ਦਾ ਮਿਹਰ ਭਰਿਆ ਹੱਥ ਰੱਖੇ, ਇਸ ਲਈ ਬੱਸ ਯਾਤਰਾ ਕਰਦੇ ਰਹਿਣ। ਇਹਨਾਂ ਦੀ ਲੰਗਰ ਦੀ ਸੁਵਿਧਾ ਬਹੁਤ ਵਧੀਆ ਜੀ, ਰਹਿਣ ਸਹਿਣ ਦਾ ਉਪਰਾਲਾ ਬਹੁਤ ਵਧੀਆ ਜੀ, ਏਸੀ ਕਮਰੇ ਨੇ ਇਹਨਾਂ ਦੇ, ਆਉਣ ਜਾਣ ਦੇ ਬਹੁਤ ਵਧੀਆ ਸੁਵਿਧਾ ਇਹਨਾਂ ਦੀ। ਠੀਕ ਹੈ ਜੀ, ਇਹ ਬੱਸ ਯਾਤਰਾ ਜਾ ਰਹੀ ਹੈ ਜੀ ਅੱਜ ਸੱਤ ਤਰੀਕ ਨੂੰ। ਠੀਕ ਹੈ ਜੀ, ਇਹ ਬੱਸ ਨੌ ਤਰੀਕ ਨੂੰ ਵਾਪਸ ਰਾਤ ਨੂੰ ਆ ਜਾਏਗੀ। ਠੀਕ ਹੈ ਜੀ, ਇਹਨਾਂ ਦਾ ਰਹਿਣ ਸਹਿਣ ਦਾ ਪ੍ਰੋਗਰਾਮ ਬਹੁਤ ਵਧੀਆ। ਮੈਂ ਕਹਿੰਦਾ ਕਿ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ, ਇਹਨਾਂ ਦੇ ਨਾਲ ਜਾਣਾ ਚਾਹੀਦਾ, ਤਾਂ ਕਿ ਇਹ ਦੋ ਨਹੀਂ ਪੰਜ ਸੱਤ ਬੱਸਾਂ ਖੜਨ ਨਾਲ ਹਾਰ ਜਾਂਦਾ ਜੀ। ਬਹੁਤ ਜ਼ਿਆਦਾ ਕਿਰਪਾ ਉਹਨਾਂ ਦੀ, ਮਹਾਰਾਜ ਇੱਕ ਵਾਰੀ ਨਾਂ ਲੈ ਕੇ ਵੇਖ ਲਏ, ਉਹਨਾਂ ਦੇ ਪੂਰਾ ਸਹਾਰਾ ਬਣਦੇ ਨੇ।
ਹਾਰੇ ਦੇ ਸਹਾਰੇ ਹੀ ਨਹੀਂ ਹੈ, ਤੀਨ ਬਾਣਦਾਰੀ ਨੇ, ਠੀਕ ਹੈ ਜੀ। ਸਾਲਾਸਰ ਧਾਮ ਵਾਲੇ ਬਾਲਾ ਜੀ ਮਹਾਰਾਜ, ਉਹ ਐਸ਼ਵਰਿਆ ਦੇ ਦਾਤਾ ਨੇ। ਇੱਕ ਵਾਰੀ ਉਹਨਾਂ ਦਾ ਨਾਮ ਲੈ ਕੇ ਚੱਲੋ, ਮਹਾਰਾਜ ਇੰਨੇ ਕੇ ਭੰਡਾਰ ਭਰ ਦਿੰਦਾ ਹੈ ਕਿ ਕਿਰਪਾ ਹੀ ਹੋ ਜਾਂਦੀ ਪੂਰੀ। ਉਹਨਾਂ ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹਨਾਂ ਦਾ ਪੂਰਾ ਸਹਿਯੋਗ ਕਰਨ। ਜਿਹੜੀਆਂ ਇਹ ਦੋ ਬੱਸਾਂ ਕਰੇ, ਇੱਕ ਬੱਸ ਤੋਂ ਸ਼ੁਰੂ ਹੋਏ ਸੀ, ਦੂਜੀ ਬੱਸ ਲੈ ਕੇ ਚੱਲੇ, ਦੋ ਬੱਸਾਂ ਲੈ ਕੇ ਚੱਲੇ ਨੇ, ਪੰਜ ਸੱਤ ਬੱਸਾਂ ਜਾਣ ਤਾਂ ਕਿ ਬਟਾਲਾ ਸ਼ਹਿਰ ਕਿ ਸਾਰੇ ਪੰਜਾਬ ਨੂੰ ਪਤਾ ਲੱਗੇ ਕਿ ਜਾ ਰਹੀਆਂ ਬੱਸਾਂ।